ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Jobs by Ginni ਦੇ ਵਿੱਚ ਜੀ। ਦੋਸਤੋ, ਅੱਜ ਆਪਾਂ ਵੀਡੀਓ ਲੈ ਕੇ ਆਏ ਜੀ ਪੰਜਾਬ ਜਵਾਹਰ ਨਵੋਦਿਆ ਵਿਦਿਆਲਿਆ ਭਰਤੀ ਦੋ ਹਜ਼ਾਰ ਪੱਚੀ ਜੀ, ਜਿਹੜੀ ਕਿ ਸਿਰਫ ਇੰਟਰਵਿਊ ਦੇ ਰਾਹੀਂ ਭਰਤੀ ਕੀਤੀ ਜਾਵੇਗੀ ਜੀ। ਦੋਸਤੋ, ਆਪਾਂ ਚੈਨਲ ਤੇ ਕਾਫੀ ਸਮੇਂ ਦੇ ਬਾਅਦ ਵੀਡੀਓ ਅਪਲੋਡ ਕਰ ਰਹੇ ਹਾਂ। ਇਹਦਾ ਕੋਈ ਘਰੇਲੂ ਕਾਰਨ ਸੀਗਾ ਮੇਰਾ ਤੇ ਚੈਨਲ ਦੀ ਰੀਚ ਬਹੁਤ ਜ਼ਿਆਦਾ ਘੱਟ ਗਈ ਹੈ। ਦੋਸਤੋ, ਚੈਨਲ ਤੇ ਜਿੰਨੀਆਂ ਵੀ ਵੀਡੀਓ ਨੇ, ਉਹਨਾਂ ਨੂੰ ਤੁਸੀਂ ਦੁਬਾਰਾ ਵਾਚ ਕਰੋ ਜਾਂ ਫਿਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਚੈਨਲ ਦੀ ਰੀਚ ਨੂੰ ਵਧਾਇਆ ਜਾ ਸਕੇ ਅਤੇ ਹੋਰ ਵੱਧ ਤੋਂ ਵੱਧ ਮੈਂ ਵੀਡੀਓ ਅਪਲੋਡ ਕਰ ਸਕਾਂ, ਤਾਂ ਜੋ ਤੁਹਾਡੀ ਅਤੇ ਮੇਰੀ ਦੋਨਾਂ ਦੀ ਹੈਲਪ ਹੋ ਸਕੇ। ਦੋਸਤੋ, ਇਸ ਚੈਨਲ ਦਾ ਮੁੱਖ ਉਦੇਸ਼ ਜਿਹੜਾ ਹੈ, ਗਰੀਬ ਬੱਚਿਆਂ ਦੀ ਹੈਲਪ ਕਰਨਾ ਹੈ, ਜਿਹੜੇ ਪੜ੍ਹਾਈ ਦੇ ਸਮਰੱਥ ਨਹੀਂ ਨੇ, ਜਿਨ੍ਹਾਂ ਕੋਲੇ ਪੈਸੇ ਨਹੀਂ ਪੜ੍ਹਨ ਲਈ, ਅਤੇ ਉਹਨਾਂ ਲੋਕਾਂ ਦੀ ਹੈਲਪ ਕਰਨਾ ਹੈ ਜਿਨ੍ਹਾਂ ਕੋਲੇ ਜੋਬਸ ਨਹੀਂ ਨੇ। ਇਸ ਚੈਨਲ ਤੋਂ ਹਾਲੇ ਕੋਈ ਵੀ ਕਮਾਈ ਨਹੀਂ ਹੋਣ ਲੱਗੀ। ਜਦੋਂ ਵੀ ਇਸ ਚੈਨਲ 'ਤੇ ਕਮਾਈ ਹੋਣ ਲੱਗ ਜਾਏਗੀ, ਉਸ ਦੇ ਵਿੱਚੋਂ ਕੁਛ ਪਰਸੈਂਟ ਗਰੀਬ ਬੱਚਿਆਂ ਦੀ ਪੜ੍ਹਾਈ ਦੇ ਉੱਤੇ ਲਗਾਇਆ ਜਾਵੇਗਾ। ਸੋ ਕਿਰਪਾ ਕਰਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਦੋਸਤੋ ਅਤੇ ਲਾਈਕ ਜ਼ਰੂਰ ਕਰ ਦਿਆ ਕਰੋ, ਅਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈ ਤਾਂ ਕਮੈਂਟ ਦੇ ਵਿੱਚ ਜ਼ਰੂਰ ਕਰਿਓ। ਜਿਹੜੇ ਆਪਣੇ ਚੈਨਲ 'ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਜੀ ਅਤੇ ਬੈਲ ਆਈਕਨ 'ਤੇ ਕਲਿੱਕ ਕਰ ਦੇਣ। ਡਿਸਕ੍ਰਿਪਸ਼ਨ ਦੇ ਵਿੱਚ ਮੇਰਾ WhatsApp ਅਤੇ Telegram channel ਦਾ ਲਿੰਕ ਦਿੱਤਾ ਹੋਇਆ ਜੀ, ਜਿੱਥੇ ਤੁਹਾਨੂੰ ਹਰ ਰੋਜ਼ ਨਵੀਆਂ-ਨਵੀਆਂ ਭਰਤੀਆਂ ਦੀਆਂ ਨੋਟੀਫਿਕੇਸ਼ਨਾਂ ਮਿਲਣਗੀਆਂ ਜੀ। ਹੁਣ ਆਪਾਂ ਚੱਲਦੇ ਹਾਂ ਜੀ ਨੋਟੀਫਿਕੇਸ਼ਨ ਦੇ ਵੱਲ। ਦੋਸਤੋ, ਇਹ ਨੋਟੀਫਿਕੇਸ਼ਨ ਜਾਰੀ ਹੋਇਆ ਜੀ ਪੀ ਐਮ ਸ਼੍ਰੀ ਸਕੂਲ ਜਵਾਹਰ ਲਾਲ ਨਵੋਦਿਆ ਵਿਦਿਆਲਿਆ, ਡਿਸਟ੍ਰਿਕਟ ਰੂਪਨਗਰ, ਸੰਧੂਆਂ ਦੇ ਵੱਲੋਂ ਜੀ। ਦੋਸਤੋ, ਵਧੇਰੀ ਜਾਣਕਾਰੀ ਦੇ ਲਈ ਇਹਨਾਂ ਨੇ ਆਪਣਾ ਫੋਨ ਨੰਬਰ ਦਿੱਤਾ ਹੋਇਆ, ਜਿੱਥੋਂ ਤੁਸੀਂ ਹੋਰ ਵਧੇਰੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ ਜੀ ਫੋਨ ਕਰਕੇ, ਅਤੇ ਇਹਨਾਂ ਦੀ ਵੈਬਸਾਈਟ ਵੀ ਦਿੱਤੀ ਹੋਈ ਹੈ ਅਤੇ ਈਮੇਲ ਵੀ ਦਿੱਤੀ ਹੋਈ ਹੈ, ਜਿੱਥੋਂ ਤੁਸੀਂ ਹੋਰ ਵਧੇਰੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਦੋਸਤੋ, ਵਾਕ ਇਨ ਇੰਟਰਵਿਊ ਹੋਵੇਗਾ, ਇੰਟਰਵਿਊ ਦੇ ਆਧਾਰ 'ਤੇ ਤੁਹਾਡਾ ਸਿਲੈਕਸ਼ਨ ਕੀਤਾ ਜਾਵੇਗਾ। ਦੋਸਤੋ, ਪੋਸਟਾਂ ਆਊਟ ਕੀਤੀਆਂ ਹੋਈਆਂ ਨੇ ਜੀ, ਮੈਟਰਨ ਦੀਆਂ ਪੋਸਟਾਂ ਆਊਟ ਕੀਤੀਆਂ ਹੋਈਆਂ ਨੇ ਜੀ। ਇੰਟਰਵਿਊ ਤੀਹ ਛੇ ਦੋ ਹਜ਼ਾਰ ਪੱਚੀ ਸਵੇਰੇ ਗਿਆਰਾਂ ਵਜੇ ਹੋਵੇਗਾ ਜੀ। ਐਡਰੈਸ ਇਹਨਾਂ ਨੇ ਮੈਂਸ਼ਨ ਕੀਤਾ ਹੋਇਆ ਜੀ, ਉਸ ਐਡਰੈਸ ਦੇ ਉੱਤੇ ਤੁਸੀਂ ਆਪਦੇ ਓਰੀਜਨਲ ਡਾਕੂਮੈਂਟ ਲੈ ਕੇ ਪਹੁੰਚ ਜਾਣਾ ਹੋਵੇਗਾ ਜੀ। ਜਿਹੜੇ ਉਮੀਦਵਾਰਾਂ ਨੇ ਦਸਵੀਂ ਪਾਸ ਕੀਤੀ ਹੋਈ ਹੈ ਜੀ, ਕੋਈ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਨੇ ਜੀ। ਉਮਰ ਹੱਦ ਹੈ ਜੀ ਪੈਂਤੀ ਤੋਂ ਪਚਵੰਜਾ ਸਾਲ ਜੀ। ਵਿਆਹੀਆਂ ਹੋਈਆਂ ਔਰਤਾਂ, ਜਿਨ੍ਹਾਂ ਵਿੱਚ ਵਿਧਵਾ ਔਰਤਾਂ ਅਤੇ ਜਾਂ ਡਿਵੋਰਸੀ ਔਰਤਾਂ ਵੀ ਇਹ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਨੇ ਜੀ, ਐਲੀਜੀਬਲ ਨੇ ਜੀ। ਸੈਲਰੀ ਦੀ ਗੱਲ ਕਰੀਏ, ਸੈਲਰੀ ਮਿਨੀਮਮ ਵੇਜਸ ਹੋਵੇਗੀ ਜੀ, ਜਿਵੇਂ ਕਿ ਇੰਡਸਟਰੀਅਲ ਵਰਕਰਾਂ ਦੀ ਹੁੰਦੀ ਹੈ ਜੀ, ਬਿਲਡਿੰਗ ਅਪਾਰਟਮੈਂਟਾਂ ਦੇ ਵਿੱਚ ਕੰਮ ਕਰਨ ਵਾਲੇ ਵਰਕਰਾਂ ਦੀ ਜਿੰਨੀ ਸੈਲਰੀ ਹੁੰਦੀ ਹੈ, ਉਸ ਹਿਸਾਬ ਦੇ ਨਾਲ ਤੁਹਾਨੂੰ ਸੈਲਰੀ ਦਿੱਤੀ ਜਾਵੇਗੀ ਜੀ। ਸਿਲੈਕਟਡ ਕੈਂਡੀਡੇਟ ਜਿਹੜੇ ਹੋਣਗੇ ਜੀ, ਜਿੰਨੇ ਵੀ ਔਰਤਾਂ ਸਿਲੈਕਟ ਹੋਣਗੇ ਜੀ, ਉਹਨਾਂ ਨੂੰ ਗਰਲ ਸਟੂਡੈਂਟ ਦੇ ਨਾਲ ਹੀ ਰਹਿਣਾ ਪਵੇਗਾ ਜੀ। ਜੋਬ ਪੀਰੀਅਡ ਹੈ ਜੀ ਜਿਹੜਾ ਅਪ ਟੂ ਤੀਹ ਚਾਰ ਦੋ ਹਜ਼ਾਰ ਛੱਬੀ ਤੱਕ ਹੋਵੇਗੀ। ਇੰਟਰਵਿਊ 'ਤੇ ਆਉਣ ਜਾਣ ਲਈ ਕੋਈ ਵੀ ਟੀ ਏ ਡੀ ਦਾ ਭੁਗਤਾਨ ਨਹੀਂ ਕੀਤਾ ਜਾਵੇਗਾ। ਦੋਸਤੋ, ਇੰਟਰਵਿਊ ਕਿੱਥੇ ਹੋਵੇਗੀ ਜੀ? ਐਡਰੈਸ ਨੋਟ ਕਰ ਲਓ ਜੀ, ਪੀ ਐਮ ਸ਼੍ਰੀ ਸਕੂਲ ਜਵਾਹਰ ਨਵੋਦਿਆ ਵਿਦਿਆਲਿਆ, ਸੰਧੂਆਂ, ਡਿਸਟ੍ਰਿਕਟ ਰੂਪਨਗਰ, ਚੌਦਾਂ ਜ਼ੀਰੋ ਗਿਆਰਾਂ ਦੋ, ਇਹ ਇਹਨਾਂ ਦਾ ਪਿੰਨ ਕੋਡ ਹੈ ਜੀ। ਇਸ ਐਡਰੈਸ ਦੇ ਉੱਤੇ ਤੁਹਾਡਾ ਇੰਟਰਵਿਊ ਹੋਵੇਗਾ ਜੀ। ਤੋਂ ਉਮੀਦ ਕਰਦੇ ਹਾਂ ਕਿ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ ਜੀ। ਹੋਰ ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓ ਆਪਣੇ ਚੈਨਲ 'ਤੇ ਅਪਲੋਡ ਕੀਤੀਆਂ ਹੋਈਆਂ ਨੇ, ਕਿਰਪਾ ਕਰਕੇ ਆਪਣੇ ਚੈਨਲ ਨੂੰ ਵਾਚ ਕਰਿਓ ਜੀ, ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ ਜੀ। ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ ਜੀ।